ਨਵਨੀਤ ਕੌਰ ਨਾਮ ਸੀਗਾ ਜੀ। ਬਾਰਾਂ ਦਸੰਬਰ ਨੂੰ ਚੜਾਈ ਹੈ, ਚਾਵਾਂ ਨਾਲ ਚੜਾਈ ਕਨੇਡਾ। ਕੱਲ ਸਾਨੂੰ ਫੋਨ ਆਇਆ ਸਾਢੇ ਕੁ ਦਸ ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ।
ਨਵਨੀਤ ਕੌਰ ਨਾਂ ਜੀ ਬੇਟੀ ਦਾ। ਇਹ ਇੱਕ ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ ਬਾਰਾਂ ਦਸੰਬਰ ਨੂੰ ਇਹ ਕਨੇਡਾ ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ।
ਦੁਕਾਨ ਤੇ ਜਾ ਕੇ ਪੁੱਛਿਆ, ਮੇਰੀ ਧੀ ਦੇਖੀ ਗਈ ਨੇ? ਕੋਈ ਨਹੀਂ। ਮੈਂ ਵੀ ਬਾਰਾਂ ਵਜੇ ਫੋਨ ਪਤਾ ਨਹੀਂ ਕਿਹਦਾ, ਮੈਂ ਨੱਠਾ ਗਿਆ, ਦੇਖਿਆ ਕਿਸੇ ਦਾ ਫੋਨ ਨਹੀਂ।
ਹਾਏ ਹਾਏ, ਮੇਰੀ ਧੀ ਦਾ ਮੂੰਹ ਵੀ ਨਹੀਂ ਦੇਖ ਸਕੇ। ਹਾਏ, ਮੈਂ ਆਪਣੀ ਮਰੀ ਧੀ ਨੂੰ ਦਿਖਾ ਦੇਣਾ ਨਾ ਸਕੀ। ਹਾਏ ਅੰਕਲ, ਮੇਰੀ ਧੀ ਮੰਗਾ ਦੇ ਮੈਨੂੰ। ਹਾਏ।
ਨਵਨੀਤ ਕੌਰ ਨਾਂ ਜੀ ਬੇਟੀ ਦਾ। ਇਹ ਇੱਕ ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ ਬਾਰਾਂ ਦਸੰਬਰ ਨੂੰ ਇਹ ਕਨੇਡਾ ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ, ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ। ਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਮਾਜ ਸੇਵੀਆਂ ਨੂੰ, ਸਾਰੇ ਐਨਜੀਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ। ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ ਜੀ।
ਨਵਨੀਤ ਕੌਰ ਨਾਮ ਸੀਗਾ ਜੀ। ਬਾਰਾਂ ਦਸੰਬਰ ਨੂੰ ਚੜਾਈ ਹੈ, ਚਾਵਾਂ ਨਾਲ ਚੜਾਈ ਕਨੇਡਾ। ਕੱਲ ਸਾਨੂੰ ਫੋਨ ਆਇਆ ਸਾਢੇ ਕੁ ਦਸ ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ।
ਹਾਦਸਾ ਕਿ ਮਿੱਟੀ ਨੂੰ?
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਕਿਸੇ ਨੇ ਕੁਝ ਨਹੀਂ ਦੱਸਿਆ ਕਿ ਕਿਉਂ?
ਕੁਝ ਨਹੀਂ ਜੀ, ਕਹਿੰਦੇ ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ ਦੋ ਵਜੇ ਤੱਕ ਕੱਲ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ ਤਿੰਨ ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ, ਉਹ ਗਈ ਹੈ।
ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨੇ ਪੁਲਿਸ ਬੁਲਾਈ ਹੈ, ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ। ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ ਜਾ ਕੇ ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
ਬਾਰਾਂ ਦਸੰਬਰ ਨੂੰ ਗਈ ਜੀ।
ਅਹ ਪਹਿਲੀ ਵਾਰੀ ਬਾਰਾਂ ਸਤੰਬਰ ਨੂੰ ਹੀ?
ਨੌ ਤਰੀਕ ਨੂੰ ਕਾਲਜ ਲੱਗਾ।
ਨਹੀਂ, ਹੁਣੇ ਗਈ ਬਾਰਾਂ ਦਸੰਬਰ ਨੂੰ।
ਬਾਰਾਂ ਦਸੰਬਰ ਨੂੰ ਗਈ ਜੀ, ਪ- ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਹੁਣ ਮੈਰਿਜ ਕੀਤੀ ਸੀ ਭੈਣ ਨੇ।
ਉਹਦਾ ਵੀਜ਼ਾ ਵੀ ਆ ਗਿਆ।
ਇੱਕ ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਓਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦਾ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਤੇ ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਮੇਰੀ ਧੀ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ, ਮੈਂ ਪੁੱਤਾਂ ਵਾਂਗੂ ਪਾਲੀਆਂ, ਅੱਜ ਮੇਰਾ ਲੱਕ ਤੋੜ ਗਈ।